ਬਾਰਾਂ ਵਜੇ ਤੱਕ ਜੀ ਫੋਨ ਲਾਈ ਗਿਆ, ਮੇਰੇ ਨਾਲ ਗੱਲਬਾਤ ਹੁੰਦੀ ਗਈ। ਬਾਰਾਂ ਵਜੇ ਤੋਂ ਬਾਅਦ ਮੈਂ ਸਕੂਟਰ ਚੱਕਿਆ ਜੀ, ਸਾਰੇ ਪਿੰਡ ਦੇ ਆਲੇ ਦੁਆਲੇ ਗੇੜਾ ਕੱਢ ਕੇ ਆਇਆ। ਮਾਂ ਮੇਰੇ ਬੇਟਾ ਆਇਆ ਨਹੀਂ ਹੈਗਾ। ਉਦੋਂ ਬਾਅਦ ਨਹੀਂ ਫੋਨ ਚੱਕਿਆ ਜੀ। ਕੱਲਾ ਬੇਟਾ ਜੀ, ਅੱਜ ਮੈਂ ਆਪਦੀ ਨੂੰਹ ਨੂੰ ਲੈ ਕੇ ਆਉਣਾ ਜੀ, ਮੇਰਾ ਘਰ ਖਾਲੀ ਹੋ ਗਿਆ। ਕਿੱਥੇ ਮੇਰੇ ਖੁਸ਼ੀ ਹੋਈ ਹੈ ਨਹੀਂ, ਮੇਰੇ ਕਮੀਆਂ ਹੋ ਗਈਆਂ ਜੀ। ਅੱਜ ਕਿਸੇ ਨੇ ਮੇਰੇ ਨਾਲ ਕੀ ਕੱਢਿਆ ਜੀ, ਕੀ ਮੈਂ ਅੱਜ ਤੱਕ ਕਿਸੇ ਨਾਲ ਮਾੜਾ ਨਹੀਂ ਕਰਿਆ ਜੀ, ਕਿਸੇ ਨਾਲ ਦਾ ਮਾੜਾ ਨਹੀਂ ਕਰਿਆ ਜੀ ਮੈਨੇ। ਆਪਾਂ ਵੀ ਕਹੀਏ ਕਿਸੇ ਦੇ ਝੂਠਾ ਇਲਜ਼ਾਮ ਨਹੀਂ ਲਾਉਣਾ, ਜੋ ਇਨਸਾਫ 'ਚ ਨਿਕਲੂਗਾ ਜੀ ਉਹ ਕਲੀਅਰ ਹੋਵੇ ਗੱਲ।
ਜਿਹੜੀਆਂ ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ ਨੌਜਵਾਨ ਦੀ, ਇਸ ਦਾ ਤਿੰਨ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ, ਪਰ ਕਿਸ ਨੂੰ ਪਤਾ ਸੀ ਕਿ ਤਿੰਨ ਦਿਨ ਬਾਅਦ ਹੀ ਘਰ ਦੇ ਵਿੱਚ ਵੈਣ ਪੈਣਗੇ ਤੇ ਇਸ ਨੌਜਵਾਨ ਮੁੰਡੇ ਦੀ ਮੌਤ ਹੋ ਜਾਵੇਗੀ। ਜੀ ਹਾਂ, ਖਬਰ ਸਾਹਮਣੇ ਆ ਰਹੀ ਹੈ ਨਾਭਾ ਦੇ ਪਿੰਡ ਚੌਧਰੀ ਮਾਜਰਾ ਤੋਂ, ਜਿੱਥੇ ਕਿ ਇਸ ਨੌਜਵਾਨ ਸੰਦੀਪ ਬਾਵਾ ਦੀ ਪਿੰਡ ਦੇ ਗੁਰੂ ਘਰ ਦੇ ਨਜ਼ਦੀਕ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਸੰਦੀਪ ਬਾਵਾ ਦਾ ਤਿੰਨ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ, ਤਾਂ ਇਹ ਆਪਣੇ ਦੋਸਤਾਂ ਦੇ ਨਾਲ ਵਿਆਹ ਦੀ ਜਿਹੜੀ ਪਾਰਟੀ ਕਰਨ ਦੇ ਲਈ ਬਾਹਰ ਗਿਆ ਸੀਗਾ ਤੇ ਘਰ ਦੇ ਵਿੱਚ ਫੋਨ ਆਉਂਦਾ ਹੈ ਕਿ ਤੁਹਾਡੇ ਪੁੱਤ ਦੀ ਮੌਤ ਹੋ ਗਈ ਹੈ, ਤੁਹਾਡੇ ਪੁੱਤ ਦੀ ਲਾਸ਼ ਮਿਲੀ ਹੈ ਤੇ ਤੁਸੀਂ ਇਸ ਨੂੰ ਲੈ ਜਾਓ। ਉਸ ਪਿਓ ਦਾ ਤੁਹਾਨੂੰ ਹਾਲ ਦਿਖਾਵਾਂਗੇ ਜੋ ਕਿ ਤਾਹਾਂ ਮਾਰ-ਮਾਰ ਰੋ ਰਿਹਾ ਹੈ ਕਿ ਮੈਂ ਕੀ ਦੱਸਾਂ, ਮੇਰੇ ਤਾਂ ਪੱਲੇ ਹੀ ਹੁਣ ਕੁਝ ਨਹੀਂ ਰਿਹਾ। ਸਿਰਫ ਉਮਰ ਵੀ ਸੰਦੀਪ ਦੀ ਚੌਵੀ ਸਾਲ ਦੱਸੀ ਜਾ ਰਹੀ ਹੈ ਤੇ ਵਿਆਹ ਵੀ ਤਿੰਨ ਦਿਨ ਪਹਿਲਾਂ ਹੀ ਹੋਇਆ ਸੀ। ਕੀ ਕੁਝ ਉਹ ਪਰਿਵਾਰ ਬੋਲ ਰਿਹਾ ਹੈ, ਉਹ ਤੁਹਾਨੂੰ ਸੁਣਾ ਦਿੰਨੇ ਆ।
ਬੇਟੇ ਨਾਲ ਜੀ ਸਾਢੇ ਕੁ ਅੱਠ ਵਜੇ ਜੀ ਬੇਟੇ ਕੋਲੇ ਮੈਂ ਲੈ ਕੇ ਆਇਆ ਜੀ ਸਮਾਨ, ਛੋਟਾ ਜਿਹਾ ਬੱਚਾ ਮੇਰਾ ਦੋਤਾ, ਟਿੱਕੀਆਂ ਟੁੱਕੀਆਂ ਲੈ ਕੇ ਆਇਆ ਜੀ। ਪਹਿਲਾਂ ਭਾਜੀ ਵੰਡੀ ਆ ਜੀ ਸਾਰੇ ਸਰੀਕੇ ਦੀ, ਉਹਨੇ ਸਰੀਕੇ ਦੀ ਭਾਜੀ ਵੰਡ ਕੇ ਉਹ ਕਹਿੰਦਾ ਕਹਿੰਦਾ ਮਾਮੂ ਕੁਛ ਲੈ ਕੇ ਆ ਖਾਣ ਨੂੰ, ਟਿੱਕੀਆਂ ਲਿਆਇਆ ਜੀ ਫੜ ਕੇ, ਖਵਾ ਕੇ ਗਿਆ ਜੀ ਸਾਨੂੰ। ਫਿਰ ਇੱਕ ਫੋਨ ਆ ਗਿਆ ਜੀ ਉਹਦੇ ਕੋਲੇ, ਉਹ ਕਹਿੰਦਾ ਦੀਪੂ ਆਈ ਮਾੜਾ ਜਿਹਾ। ਮੈਂ ਜਦੀ ਫੋਨ ਕਰਤਾ ਜੀ ਮੇਰੇ ਬੇਟੇ ਨੂੰ, ਮੈਂ ਦੀਪੂ ਤੂੰ ਘਰੇ ਆ ਜਾ ਪੁੱਤ, ਆਪਾਂ ਨੇ ਗੱਡੀ ਲੈ ਕੇ ਆਉਣੀ ਆ, ਸਤਸੰਗ ਘਰ ਖੜ੍ਹੀ ਆ। ਚੱਲ ਮੈਂ ਫੋਨ ਕਰਿਆ ਜੀ ਇਹਨੂੰ, ਇਹ ਕਹਿੰਦਾ ਮੈਂ ਡੈਡੀ ਆਉਣਾ, ਮੇਰੇ ਨਾਲ ਇਹ ਗੱਲ ਹੋਈ ਜੀ। ਉਦੋਂ ਬਾਅਦ ਫਿਰ ਮੈਂ ਫੋਨ ਕਰੀ ਗਿਆ, ਮੇਰਾ ਫੋਨ ਚੱਕੀ ਗਿਆ ਜੀ। ਫੋਨ 'ਤੇ ਕਹੀ ਗਏ ਮੈਂ ਡੈਡੀ ਆਇਆ, ਮੈਂ ਡੈਡੀ ਆਇਆ, ਬਸ ਆਇਆ ਮੈਂ। ਇੱਕ ਸਾਡੇ ਪਿੰਡ ਦਾ ਪੰਡਤਾਂ ਦਾ ਮੁੰਡਾ ਜੀ, ਕਾਲਾ ਕਾਲਾ, ਉਹ ਉਹਦਾ ਫੋਨ ਗਿਆ ਜੀ ਮੇ- ਮੇਰੇ ਫੋਨ ਤੋਂ ਬਾਅਦ। ਇੱਕ ਬਲੈਰੋ ਗੱਡੀ ਆਈ ਹੈ ਜੀ ਤੜਕੇ, ਬਲੈਰੋ ਗੱਡੀ ਆਈ ਹੈ ਜਿਹੜੀ, ਉਹਦਾ ਨੰਬਰ ਮੈਨੂੰ ਪਤਾ ਨਹੀਂ ਹੈਗਾ, ਉੱਨੀ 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 ਉਸ ਉਸ ਨੰਬਰ ਆਈ, ਉਸ ਨੰਬਰ ਆਈ, ਮੈਂ ਦੇ ਕੇ ਆਇਆ ਥਾਣੇ 'ਚ ਉਹ ਉਹ ਨੰਬਰ ਉਹ ਨੰਬਰ 'ਤੇ ਮੈਨੂੰ ਪਤਾ ਲੱਗਿਆ ਜੀ ਗੱਡੀ ਆਈ ਆ ਸਵੇਰੇ ਸਾਝਰੇ। ਉਹ ਉਹ ਗੱਡੀ ਕੈ ਸਾਰੇ ਜਿਹੜੇ ਗਲੀ 'ਚ ਕੈਮਰੇ ਲੱਗੇ ਹੋਏ ਨੇ, ਉਹ ਚੈੱਕ ਕਰਾਈ ਜੀ ਮੈਨੇ, ਮਾਈ ਗੱਲਬਾਤ ਕੀ ਕੀ ਹੋਈ ਆ। ਅਤੇ ਗੁਰਦੁਆਰੇ ਸਵੇਰੇ ਜਦੋਂ ਆ- ਕੋਈ ਗ੍ਰੰਥੀ ਮੱਥਾ ਟੇਕਣ ਆਉਂਦਾ ਜੀ, ਉਹਦੇ ਗੇਟ ਦੇ ਪਹਿਲਾਂ ਉਰਲੇ ਉਰਲੇ ਪਾਸੇ ਪਿਆ ਤੀ, ਇਹ ਇਹ ਕਹਿੰਦੇ ਨੇ। ਪਰ ਉਹ ਬੰਦਾ ਜਿਹੜਾ ਆਇਆ ਜੀ ਆ ਆਹ ਸਾਡੇ ਗੁਆਂਢੀਆਂ ਦਾ, ਉਹ ਉਹ ਲੱਗ ਗਿਆ ਕਹਿਣ ਜੀ। ਉਹ ਕਹਿੰਦਾ ਨਹੀਂ ਨਹੀਂ, ਤੁਹਾਡਾ ਮੁੰਡਾ ਉੱਥੇ ਉੱਥੇ ਪਿਆ ਸੀ ਗੁਰਦੁਆਰੇ ਦੇ ਮੂਹਰੇ।
ਤੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਅਤੇ ਵਿਆਹ ਨੂੰ ਤਾਂ ਜੀ ਵੀਰੇ ਤੇਈ ਤਰੀਕ ਦਾ, ਬਾਈ ਤਰੀਕ ਦੀ ਬਰਾਤ ਤੀ ਇਹਦੀ, ਇਸੇ ਬਾਈ ਦੀ। ਹਾਲੇ ਕੱਲ੍ਹ ਅਸੀਂ ਭਾਜੀਆਂ ਵੰਡਦੇ ਦੀ, ਅੱਜ ਮੇਰੀ ਨੂੰਹ ਨੂੰ ਮੈਂ ਲੈ ਕੇ ਆਉਣਾ ਤੀ। ਗੱਡੀ ਸਾਡੀ ਸਤਸੰਗ ਘਰ 'ਚ ਖੜ੍ਹੀ ਤੀ, ਬਾਬਾ ਜੀ ਨੇ ਆਉਣਾ ਤੀ। ਅਸੀਂ ਹਾਲੇ ਕਹਿੰਦੇ ਵੀ ਤੀ ਚੱਲ ਮੈਂ ਬਾਬਾ ਜੀ ਦੇ ਦਰਸ਼ਨ ਕਰਾ ਦਾਂਗੇ ਜੀ ਅਸੀਂ। ਅੱਜ ਅੱਜ ਨੂੰ ਲੈ ਕੇ ਆਉਣੇ। ਮੇਰਾ ਜਮਾਈ ਗੱਡੀ ਉੱਥੇ ਛੱਡ ਕੇ ਸਤਸੰਗ ਘਰ 'ਚ ਗ- ਗੱਡੀ ਛੱਡ ਕੇ ਵਗ ਗਿਆ ਉਹ। ਉਹਨੇ ਫਿਰ ਮੈਨੂੰ ਫੋਨ ਵੀ ਕਰਿਆ, ਉਹ ਕਹਿੰਦਾ ਡੈਡੀ ਹਨੇਰਾ ਹੋ ਗਿਆ, ਸਤਸੰਗ ਘਰ 'ਚ ਮੈਂ ਚਾਬੀ ਦੇ ਗਿਆ, ਗੱਡੀ ਸਵੇਰੇ ਲੈ ਜਾਓ ਕਹਿੰਦਾ ਤੁਸੀਂ। ਗੱਡੀ ਹੁਣ ਸਵੇਰੇ ਲੈ ਕੇ ਆਉਣੀ ਸੀ ਚੱਕ ਕੇ। ਫਿਰ ਮੈਂ ਬਾਰਾਂ ਵਜੇ ਤੱਕ ਜੀ ਫੋਨ ਲਾਈ ਗਿਆ, ਮੇਰੇ ਨਾਲ ਗੱਲਬਾਤ ਹੁੰਦੀ ਗਈ। ਬਾਰਾਂ ਵਜੇ ਤੋਂ ਬਾਅਦ ਮੈਂ ਸਕੂਟਰ ਚੱਕਿਆ ਜੀ, ਸਾਰੇ ਪਿੰਡ ਦੇ ਆਲੇ ਦੁਆਲੇ ਗੇੜਾ ਕੱਢ ਕੇ ਆਇਆ, ਮਾਂ ਮੇਰੇ ਬੇਟਾ ਆਇਆ ਨਹੀਂ ਹੈਗਾ। ਉਦੋਂ ਬਾਅਦ ਨਹੀਂ ਫੋਨ ਚੱਕਿਆ ਜੀ। ਉਹਦੀਆਂ ਕਾਲਾਂ ਡਿਟੇਲ ਦੀਆਂ ਜਿਹੜੀਆਂ ਉਹ ਸਾਰੀਆਂ ਮਟੀਤੀਆਂ ਗਈਆਂ ਨੇ, ਜਿਹੜੇ ਉਹਦੇ ਯਾਰ ਦੋਸਤ ਸੀ ਉਹ। ਮੈਂ ਤਾਂ ਹੀ ਉਹ- ਉਹਦੇ ਯਾਰ ਦੋਸਤਾਂ ਕਰਕੇ ਮੈਂ ਕਾਰਵਾਈ ਕਰ ਰਿਹਾ ਜੀ, ਬਣਦੀ ਕਾਰਵਾਈ ਆ। ਜਿਹੜਾ ਇੱਕ ਪੰਡਤਾਂ ਦਾ ਮੁੰਡਾ ਜੀ ਸਾਡੇ ਕਾਲਾ, ਉਹ ਉਹਦਾ ਫੋਨ ਆਇਆ ਜੀ ਮੇਰੇ ਕੋਲੇ ਅੱਠ ਵੱਜ ਕੇ ਸਾਢੇ ਕੁ ਅੱਠ ਪਤਾ ਨਹੀਂ ਮੈਨੇ ਫੋਨ ਕਰਿਆ ਜੀ। ਉਦੋਂ ਬਾਅਦ ਉਹ ਪੰਡਤਾਂ ਦੇ ਮੁੰਡੇ ਦਾ ਫੋਨ ਆਇਆ ਜੀ ਉਹਦੇ ਕੋਲੇ, ਹਾਂ, ਬੇਟੇ ਦੇ ਫੋਨ 'ਤੇ।
ਬੇਟੇ ਦੇ ਫੋਨ ਠੀਕ।
ਹਾਂ ਜੀ, ਉਦੋਂ ਬਾਅਦ ਨਹੀਂ ਪਤਾ ਲੱਗਿਆ ਜੀ। ਹਾਂ।
ਤਾਂ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਅਸੀਂ ਮੰਗ ਕਰਨੇ, ਦੇਖੋ ਜੀ, ਮੇਰੀ ਮੇਰਾ ਇਕੱਲਾ ਬੇਟਾ ਸੀ ਜੀ, ਮੈਂ ਇਕੱਲਾ ਬੇਟਾ ਜੀ। ਅੱਜ ਮੈਂ ਆਪਦੀ ਨੂੰਹ ਨੂੰ ਲੈ ਕੇ ਆਉਣਾ ਜੀ। ਮੇਰਾ ਘਰ ਖਾਲੀ ਹੋ ਗਿਆ, ਘਰ ਖਾਲੀ ਹੋ ਗਿਆ ਜੀ। ਔਰ ਹੋਰ ਕੀ ਮੈਂ ਜਾਣਾ ਜੀ, ਮੇਰਾ ਘਰ ਖਾਲੀ ਹੋ ਗਿਆ ਯਾਰ। ਕਿੱਥੇ ਮੇਰੇ ਖੁਸ਼ੀ ਹੈ ਜੀ ਇਹਦੀ, ਮੇਰੇ ਗਮੀਆਂ ਹੋ ਗਈਆਂ ਜੀ ਅੱਜ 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 ਹੀ ਗਮੀਆਂ ਹੋ ਗਈਆਂ ਜੀ ਮੇਰੇ ਨਾਲ। ਉਹ ਹੋਰ ਨਹੀਂ ਸਾਨੂੰ, ਅਸੀਂ ਤਾਂ ਕਹਿੰਦੇ ਸਾਡਾ ਇਨਸਾਫ ਨਿਕਲਣਾ ਚਾਹੀਦਾ ਜੀ। ਉੱਦਾਂ ਜਿਹੜਾ ਹੋ ਗਿਆ ਇਹ ਜ਼ਿਆਦਾ ਸਾਨੂੰ ਬਲੈਰੋ ਗੱਡੀ ਵਾਲੇ ਦੇ ਸ਼ੱਕ ਆ ਜੀ, ਜਾਂ ਕਿਹੜਾ ਕਾਲਾ ਜੀ ਇੱਕ ਸਾਡੇ ਪਿੰਡ ਦਾ ਜੀ, ਪੰਡਤਾਂ ਦਾ ਮੁੰਡਾ ਜੀ ਉਹ। ਠੀਕ ਹੈ। ਨਹੀਂ ਮੈਂ ਤੁਹਾਨੂੰ ਉਹੀ ਕਹਿੰਦਾ, ਆਪਾਂ ਵੀ ਕਹੀਏ ਕਿਸੇ ਦੇ ਝੂਠਾ ਇਲਜ਼ਾਮ ਨਹੀਂ ਲਾਉਣਾ, ਜੋ ਇਨਸਾਫ 'ਚ ਨਿਕਲੂਗਾ ਜੀ ਉਹ ਕਲੀਅਰ ਹੋਵੇ ਗੱਲ। ਮੇਰਾ ਅੱਜ ਘਰ ਖਾਲੀ ਹੋ ਗਿਆ ਜੀ। ਦੇਖੋ ਜੀ, ਅੱਜ ਮੈਨੇ ਨੂੰਹ ਲੈ ਕੇ ਆਉਣੀ ਤੇ ਆਪਦੀ, ਸਾਡੇ ਕੱਪੜੇ ਧੋਤੇ ਪ੍ਰੈਸ ਕਰੇ ਕਰਾਏ ਰਹੇ ਜੀ ਇੱਕ। ਹੁਣ ਦੱਸੋ ਐਦੂ ਐਦੂ ਵੱਧ ਰੱਬ ਨੇ ਮੇਰੇ ਨਾਲ ਕੀ ਕਰੇ, ਕਿਸੇ ਨੇ ਮੇਰੇ ਨਾਲ ਕੀ ਕੱਢਿਆ ਜੀ ਕੀ? ਮੈਂ ਅੱਜ ਤੱਕ ਕਿਸੇ ਨਾਲ ਮਾੜਾ ਨਹੀਂ ਕਰਿਆ ਜੀ, ਕਿਸੇ ਨਾਲ ਦਾ ਮਾੜਾ ਨਹੀਂ ਕਰਿਆ ਜੀ ਮੈਨੇ। ਹਾਂ, ਮੈਂ ਤੁਹਾਨੂੰ ਦੱਸਾਂ ਜੀ ਗੱਲ, ਮੇਰੇ ਨਾਲ ਬਹੁਤ ਲੋਕਾਂ ਨੇ ਮਾੜਾ ਕਰਿਆ, ਆਪਾਂ ਨੇ ਕਿਸੇ ਨਾਲ ਮਾੜਾ ਨਹੀਂ ਕਰਿਆ ਜੀ ਅੱਜ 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 ਤੱਕ।
ਅਸੀਂ ਜੀ ਜਦੋਂ ਗੁਰਦੁਆਰਾ ਸਾਹਿਬ ਮਾਤਾ ਜੀ ਸਵੇਰੇ ਜਾ ਰਹੇ ਸੀ, ਉਦੋਂ ਦੇਖਿਆ ਵੀ ਕੋਈ ਡੈੱਡ ਬੋਡੀ ਪਈ ਹੈ। ਫਿਰ ਅਸੀਂ ਨੇ ਚਾਰ ਪੰਜ ਬੰਦੇ ਇਕੱਠੇ ਕਰੇ, ਸਰਪੰਚ ਬੁਲਾਇਆ। ਫਿਰ ਅਸੀਂ ਜੋ ਦੇਖਿਆ ਵੀ ਇਹ ਤਾਂ ਸਾਡੇ ਹੀ ਮੁੰਡਾ ਦੀਪੂ ਆ। ਫਿਰ ਅਸੀਂ ਘਰ ਦੇ ਸਾਰਿਆਂ ਘਰੋਂ ਬੁਲਾ ਕੇ ਲੈ ਕੇ ਆਏ, ਫਿਰ ਚੱਕ ਕੇ ਅਸੀਂ ਹਸਪਤਾਲ ਲੈ ਕੇ ਆਏ।
ਕੰਡੀਸ਼ਨ ਕਿਸ ਤਰ੍ਹਾਂ ਦੀ ਸੀ?
ਕੀ ਲੱਗਦਾ ਸੀ ਕਿ ਕਿਸ ਤਰ੍ਹਾਂ?
ਕੰਡੀਸ਼ਨ ਕਿਸ ਤਰ੍ਹਾਂ?
ਕੰਡੀਸ਼ਨ ਜਮੀ ਡੈੱਡ ਵਰਗੀ ਸੀ ਜੀ ਉਦੋਂ, ਕਿਉਂਕਿ ਠੰਡਾ ਬੈੱਡ ਨਹੀਂ ਵਰਤੋਂ ਸੀ।
ਕੋਈ ਨਿਸ਼ਾਨ ਮੂੰਹ ਤੇ?
ਨਿਸ਼ਾਨ ਹਜੇ ਫਿਲਹਾਲ ਨਿਸ਼ਾਨ ਕੋਈ ਨਹੀਂ ਸੀ ਜੀ। ਨਾਲ ਦੇ ਹਸਪੀਟਲ ਲਿਆਂਦਾ, ਉਸ ਤੋਂ ਬਾਅਦ ਹੁਣ ਇੱਥੇ ਹਸਪੀਟਲ 'ਚ ਨੇ।
ਕੀ ਕੰਮ ਕੀ ਕਰਦਾ ਸੀ ਲੜਕਾ?
ਕੰਮ ਉਹ ਦੱਤ ਦੇ ਲੱਗਿਆ ਹੋਇਆ ਸੀ ਨਾ।
ਅੱਛਾ, ਗਾਰਮੈਂਟਸ ਦੀ ਦੁਕਾਨ।
ਹਾਂ, ਗਾਰਮੈਂਟਸ ਦਾ ਜੀ।
ਕਿੰਨੀ ਕੁ ਉਮਰ?
ਉਹਦੀ ਉਮਰ ਹਜੇ ਹੈਗੀ ਆ ਮੇਰੇ ਨਾਲ ਸਾਰੀ ਪੱਚੀ ਪੱਚੀ ਸਾਲ ਦੀ ਉਮਰ ਹੈ ਜੀ ਸਾਰੀ। ਅਜੇ ਪਰਸੋਂ ਵਿਆਹ ਹੋਇਆ ਜੀ। ਹਾਂ, ਇਹ ਬਸ।
ਇਹ ਤਾਂ ਚੌਵੀ ਪੂਰੇ ਹੋਏ ਸੀ, ਪਰਿਵਾਰ ਦੀ ਕਿੰਨੀ?
ਉਹੀ ਹਾਂ ਜੀ, ਹਾਂ, ਇੱਕ ਦਿਨ ਹੀ ਹੋਇਆ ਜੀ ਹਜੇ ਜੀ, ਇੱਕ ਦੂਜੇ ਦਿਨ ਜੀ।
ਕੱਲ ਫੇਰ ਇਹ ਪਾਣੀ
ਹਾਂ, ਇੱਥੇ ਤਾਂ ਖੁਸ਼ੀਆਂ ਦੀਆਂ ਗੱਡੀਆਂ ਖੜੀਆਂ ਸੀ, ਅੱਜ ਉੱਥੇ ਗਮੀਆਂ ਵਾਲੀਆਂ ਗੱਡੀਆਂ ਖੜੀਆਂ ਨੇ ਸਾਰੀ।
ਬਾਈ ਤਰੀਕ ਦੀ ਬਰਾਤ ਸੀਗੀ।
ਹਾਂਜੀ।
ਬਹੁਤ ਅਫਸੋਸ ਵਾਲਾ, ਸਾਰਾ ਪਿੰਡ ਅਫਸੋਸ ਤੇ ਉਹ ਖੜਾ ਜੀ ਉੱਥੇ, ਸਾਰਿਆਂ ਨੇ ਦੇਖ ਰਹੇ ਨੇ ਕੀ ਹੋਇਆ। ਨਾ ਇਹੋ ਜਿਹਾ ਕਦੇ ਪਿੰਡ 'ਚ ਕਦੇ ਹੋਇਆ ਜੀ, ਇਹ ਕੁਛ ਜਿਹੜਾ ਹੁਣ ਦੇਖਣ ਨੂੰ ਮਿਲਿਆ ਜੀ।
ਦੇਖੋ ਜੀ, ਸਾਨੂੰ ਤਾਂ ਸਵੇਰੇ ਪਤਾ ਲੱਗਿਆ ਵੀ ਜੋ ਵੀ ਕੁਛ ਹੋਇਆ। ਅਸੀਂ ਤਾਂ ਕੱਲ੍ਹ ਜਿਵੇਂ ਸਾਨੂੰ ਇਹਨਾਂ ਨੇ ਦੱਸਿਆ ਆਇਆਂ ਨੂੰ ਵੀ ਇਹ ਮੁੰਡਿਆਂ ਨੇ ਕਿਤੇ ਵਿਆਹ ਦੀ ਪਾਰਟੀ ਪੂਰਟੀ ਕਰਨੀ ਸੀਗੀ ਆਪਣੀ, ਇਹਨੂੰ ਬੁਲਾ ਲਿਆ ਬੰਦਿਆਂ ਨੇ, ਮੁੰਡਿਆਂ ਨੇ। ਉੱਥੇ ਜਾ ਕੇ ਫਿਰ ਇਹ ਰਾਤ ਨੂੰ ਫੋਨ ਇਹਨੂੰ ਕੀਤੇ ਗਏ, ਇਹਨੇ ਕੋਈ ਫੋਨ ਅਟੈਂਡ ਨਹੀਂ ਕੀਤਾ, ਕੋਈ ਗੱਲਬਾਤ ਨਹੀਂ ਹੋਈ ਇਹਦੇ ਨਾਲ ਸਾਡੀ। ਸਾਰੀ ਰਾਤ ਇਹਨੂੰ ਲੱਭਿਆ ਲੁੱਭਿਆ ਵੀ ਅੱਜ ਥੋੜ੍ਹਾ ਮੋਟਾ ਅਸੀਂ, ਸਾਨੂੰ ਨਹੀਂ ਪਤਾ ਲੱਗਿਆ। ਸਵੇਰੇ ਜਾ ਕੇ ਪਤਾ ਲੱਗਿਆ ਵੀ ਪਿੰਡ ਦੇ ਬਾਹਰ ਇੱਕ ਡੈੱਡ ਬੋਡੀ ਪਈ ਆ। ਚਲੋ ਉੱਧਰ ਅਸੀਂ ਚਲੇ ਗਏ, ਫਿਰ ਦੇਖਿਆ ਇਹਨਾਂ ਨੇ ਮੁੰਡਿਆਂ ਨੇ ਜਾ ਕੇ ਨਾਲ ਦਿਆਂ ਨੇ, ਅਸੀਂ ਥੋੜ੍ਹਾ ਲੇਟ ਆਏ ਹਾਂ ਅਤੇ ਇਹ ਮੁੰਡਾ ਸਾਡਾ ਹੀ ਸੀਗਾ। ਇਹ ਸਾਨੂੰ ਹੁਣ ਇਹਦੇ ਬਾਰੇ ਹਜੇ ਕੁਛ ਜਾਣਕਾਰੀ ਨਹੀਂ।
ਤੁਹਾਡਾ ਕੀ ਲੱਗਦਾ ਸੀ ਜੀ?
ਮੇਰਾ ਭਤੀਜਾ ਲੱਗਦਾ ਸੀਗਾ।
ਤੁਹਾਡਾ ਕੀ ਨਾਮ?
ਰਿਸ਼ਤੇਦਾਰੀ
ਹਾਲਤ ਦੇਖੋ ਜੀ, ਇਹ ਜਦ ਗਏ ਸੀਗੇ ਡੈਡ ਹੀ ਸੀਗਾ, ਉਹ ਹਾਲਤ ਠੀਕ ਹੀ ਸੀਗੀ, ਕੋਈ ਸ- ਨਹੀਂ ਕੋਈ ਸੱਟ ਪੇਟ ਨਹੀਂ ਮਾਰੀ ਹੋਈ, ਕੋਈ ਕੁਛ ਨਹੀਂ, ਉਹ ਭੇਦ ਭਰੀ ਹਾਲਤ ਸੀਗੀ, ਯਾਨੀ ਕਿ ਕਾਰਨਾਂ ਦਾ ਹਜੇ ਪਤਾ ਨਹੀਂ ਹੈਗਾ। ਇਹ ਚੌਧਰੀ ਮਾਜਰਾ ਪਿੰਡ ਤੋਂ। ਉਮਰ ਕਰੀਬ ਇਹਦੀ ਤੇਈ ਚੌਵੀ ਸਾਲ ਹੈਗੀ ਆ। ਕੰਮਕਾਰ ਪਹਿਲਾਂ ਇਹ ਗੱਡੀਆਂ ਗੁੱਡੀਆਂ ਦਾ ਕੰਮ ਸਿੱਖਦਾ ਸੀਗਾ, ਚਲੋ ਉਹ ਕਰ ਲਿਆ ਸੀਗਾ। ਹੁਣ ਇਹ ਕੱਪੜੇ ਦੀ ਦੁਕਾਨ ਤੇ ਲੱਗਿਆ ਹੋਇਆ ਸੀਗਾ ਨਾਭੇ। ਬੱਚੇ ਦਾ ਨਾਮ ਸੰਦੀਪ ਬਾਵਾ।
ਜਿਹੜੇ ਪ- ਮੁੰਡਿਆਂ ਨਾਲ ਪਾਰਟੀ ਕਰਨ ਗਿਆ ਸੀ, ਉਹ ਪਿੰਡ ਦੇ ਹੀ ਨੇ ਜਾਂ ਬਾਹਰਲੇ ਮੁੰਡੇ?
ਉਹਦੇ ਬਾਰੇ ਸਾਨੂੰ ਹਜੇ ਨੌਲੇਜ ਹੈ ਨਹੀਂ, ਉਹ ਬਾਹਰ ਦੇ ਸੀਗੇ।
ਸਿੰਘ ਹੈ, ਮੈਂ ਨਰਵਾਣੇ ਰਹਿੰਦਾ, ਅਸਲੀ ਪਿੰਡ ਮੇਰਾ ਸ਼ੇਖੂਪੁਰ ਹੈ। ਇਹ ਮੇਰਾ ਭਾਣਜੇ ਦਾ ਲੜਕਾ ਹੈ, ਦੀਪੂ ਕਹਿੰਦੇ ਹੈ, ਸੰਦੀਪ ਬਾਵਾ ਨਾਮ ਹੈ ਇਹਦੀ। ਹੁਣੇ ਤਿੰਨ ਚਾਰ ਦਿਨ ਪਹਿਲਾਂ ਸ਼ਾਦੀ ਹੋਈ ਹੈ, ਮੇਰਾ ਖਿਆਲ ਹੈ ਇੱਕੀ ਤਰੀਕ ਦੀ ਬਰਾਤ ਸੀ ਸ਼ਾਇਦ, ਇੱਕੀ ਤਰੀਕ ਦੀ, ਬਾਈ ਦੀ, ਹਾਂ, ਥੋੜ੍ਹਾ ਗਲਤ ਪਤਾ ਲੱਗਿਆ, ਇਹਦਾ ਮੋਬਾਈਲ ਵੀ ਮਿਲ ਗਿਆ।
ਬਾਈ ਦੀ ਬਾਈ ਤਰੀਕ ਦੀ ਬਰਾਤ।
ਰਾਤੀ ਕੱਲ੍ਹ ਇਹਦੀ ਵਾਈਫ ਅਤੇ ਇਹਦੇ ਮਾਂ ਬਾਪ ਆਪਣੀ ਕੁੜੀ ਨੂੰ ਲੈ ਗਏ ਸੀ ਫੇਰਾ ਪਾਉਣ ਵਾਸਤੇ, ਲੈ ਜਾਂਦੇ ਇੱਕ ਦਿਨ ਵਾਸਤੇ। ਅੱਜ ਉਹਨੂੰ ਲੈਣ ਜਾਣਾ ਸੀ। ਸਤਸੰਗੀ ਪਰਿਵਾਰ ਹੈ, ਮਹਾਰਾਜ ਜੀ ਨੇ ਇੱਥੇ ਆਉਣਾ ਕੱਲ੍ਹ ਨੂੰ ਨਾਭੇ 'ਚ, ਇਸ ਕਰਕੇ ਵੀ ਇਹ ਕੁੜੀ ਨੂੰ ਅੱਜ ਇਹਨਾਂ ਨੇ ਕਾਰ ਤਿਆਰੀ ਕੀਤੀ, ਲੈ ਕੇ ਆਉਣਾ ਸੀ। ਜਦ ਲੈ ਕੇ ਆਉਣਾ ਸੀ ਅੱਜ, ਤੇ ਇਹ ਰਾਤ ਇਹ ਸਵੇਰੇ ਇਹ ਘਟਨਾ ਹੋਈ। ਇਹ ਹੋਈ ਇੱਦਾਂ ਪਤਾ ਲੱਗਿਆ ਹੈ ਕਿ ਰਾਤੀ ਕੁਛ ਫੋਨ ਆਏ ਲੜਕਿਆਂ ਦੇ, ਉਹ ਫੋਨਾਂ ਦੇ ਨਾਲ ਇਹ ਨਾਲ ਚਲੇ ਗਿਆ। ਕਹਿੰਦੇ ਪਾਰਟੀ ਹੈ ਜਾਂ ਕੁਛ ਤਰ੍ਹਾਂ ਕੀ ਕੋਈ ਗੱਲਬਾਤ ਹੋਈ ਹੈ, ਕੁਛ ਲੜਕਿਆਂ ਨੇ ਬੁਲਾਇਆ। ਉਸ ਤੋਂ ਬਾਅਦ ਫਿਰ ਇਹਨਾਂ ਦੇ ਪਿੰਡ ਘਰ ਦੇ ਵਿੱਚ ਮੈਂ ਹੁਣ ਮੈਂ ਲੇਡੀਜ਼ ਗੱਲ ਦਾ ਪਤਾ ਲੱਗਿਆ ਮੈਨੂੰ, ਬੋਲ ਰਹੀਆਂ ਸੀ ਕਿ ਤੂੰ ਆ ਜਾ, ਫੋਨ ਆਇਆ, ਕਹਿੰਦਾ ਮੈਂ ਆਂਦਾ ਹੈ। ਇਹ ਫਿਰ ਨਹੀਂ ਆਇਆ। ਤਾਂ ਫਿਰ ਰਾਤ ਸੁਬਾਹ ਹਾਂ ਇਹ ਗੁਰਦੁਆਰੇ ਦੇ ਨਾਲ ਇੱਕ ਡੈੱਡ ਬੋਡੀ ਪਈ ਤੀ, ਕਿਸੇ ਨੇ ਦੇਖੀ। ਇਹ ਫਿਰ ਇਹ ਮੁੰਡੇ ਦਾ ਪਤਾ ਲੱਗਿਆ ਵੀ ਇਹ ਮੁੰਡਾ ਹੈ। ਇਹ ਘਟਨਾ ਇੱਥੇ ਤੱਕ ਪਹੁੰਚੀ ਹੈ।
ਕੀ ਕੀ ਨਾਮ ਕੀ ਹੈ ਜੀ ਮੁੰਡੇ ਦਾ?
ਮੁੰਡੇ ਦਾ ਨਾਮ ਘਰ 'ਚ ਅਸੀਂ ਦੀਪੂ ਕਹਿੰਦੇ ਆ, ਨਾਮ ਸੰਦੀਪ ਹੈ।
ਸੰਦੀਪ ਬਾਬਾ,
ਮੇਰੇ ਸਕੇ ਭਾਣਜੇ ਦਾ ਲੜਕਾ ਹੈ।
ਕਿੰਨੀ ਕੁ ਉਮਰ ਹੈ ਜੀ?
ਉਮਰ ਹੋਊਗੀ ਇਹਦੀ ਬਾਈ ਚੌਵੀ ਕੁ ਸਾਲ ਹੋਣੀ,
ਚੌਵੀ ਸਾਲ ਹੈ ਜੀ।
ਤੇਈ ਚੌਵੀ ਸਾਲ।
ਤੇਈ ਚੌਵੀ ਸਾਲ ਹੈ।
ਕੀ ਕਰਦਾ ਕੀ ਸੀ ਮੁੰਡਾ ਜੀ?
ਇਹ ਮੁੰਡਾ ਆਪਣੇ ਹੀ ਕਾਰੋਬਾਰ ਕਰਦਾ ਤਾ, ਪਹਿਲਾਂ ਇਹਨੇ ਮਿਸਤਰੀ ਪਣਾ ਵੀ ਸਿੱਖਿਆ, ਕੰਮ ਕਰਦਾ ਸੀ। ਹੁਣ ਆਪਣੇ ਪਰਿਵਾਰ 'ਚ ਠੀਕ ਹੈ, ਨਾਈਸ ਪਰਿਵਾਰ ਹੈ।
ਕਿਤੇ ਸ਼ੱਕ ਜਾ ਰਿਹਾ ਜੀ ਤੁਹਾਡਾ?
ਵਾਲੀ ਗੱਲ ਅਸੀਂ ਨਹੀਂ ਕਹਿ ਸਕਦੇ ਆਦੇ, ਅਸੀਂ ਸ਼ੱਕ ਦੀ ਗੱਲ ਨਹੀਂ ਕਹਿ ਸਕਦੇ। ਅਤੇ ਹੁਣ ਜੋ ਪੋਸਟਮਾਰਟਮ ਤੋਂ ਬਾਅਦ ਕੁਛ ਪਤਾ ਲੱਗੇਗਾ। ਹਾਂ, ਇੱਕ ਗੱਲ ਜ਼ਰੂਰ ਹੈ, ਮਾਂ ਬਾਪ ਜਦੋਂ ਮਾੜੀ ਸੋਝੀ ਆਊਗੀ, ਪੋਸਟਮਾਰਟਮ ਇਹ ਹੋਊਗੀ।
ਇਹ ਜੀ ਸਵੇਰੇ ਇਤਲਾਹ ਆਈ ਸੀਗੀ, ਸੰਦੀਪ ਬਾਵਾ ਨਾਂ ਦਾ ਨੌਜਵਾਨ ਹੈ ਪਿੰਡ ਚੌਧਰੀ ਮਾਜਰੇ ਦਾ, ਕੱਲ੍ਹ ਸ਼ਾਮ ਨੂੰ ਘਰੋਂ ਗਿਆ ਸੀ, ਪਰਿਵਾਰ ਦੇ ਦੱਸਣ ਮੁਤਾਬਕ ਨਹੀਂ ਵਾਪਸ ਆਇਆ। ਸਵੇਰੇ ਉਹਦੀ ਡੈੱਡ ਬੋਡੀ ਮਿਲੀ ਹੈ ਔਰ ਮੁੱਢਲੀ ਜਿਹੜੀ ਪੜਤਾਲ ਕੀਤੀ ਹੈ, ਤਫਤੀਸ਼ ਕੀਤੀ ਹੈ, ਉਹਦੇ ਵਿੱਚ ਕੋਈ ਸੱਟ ਵਗੈਰਾ ਜਾਂ ਕੋਈ ਹੋਰ ਇਹੋ ਜਿਹੀ ਕੋਈ ਸ਼ੱਕੀ ਚੀਜ਼ ਨਹੀਂ ਸਾਨੂੰ ਦਿਖੀ। ਫਿਰ ਵੀ ਉਹਦਾ ਪੋਸਟਮਾਰਟਮ ਕਰਾਇਆ ਗਿਆ। ਪੋਸਟਮਾਰਟਮ ਕਰਵਾ ਕੇ ਕਾਜ਼ ਆਫ ਡੈਥ, ਮੌਤ ਦੇ ਕਾਰਨ ਦਾ ਪਤਾ ਲਾਇਆ ਜਾਊਗਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਮੈਰਿਜ ਦੀ ਹੋਈ ਕਿੰਨੇ ਕੁ ਟਾਈਮ ਹੋਈ?
ਮੈਰਿਜ ਹੁਣੀ ਕਹਿੰਦੇ ਜੀ ਹੋਈ ਹੈ ਬਾਈ ਤਰੀਕ ਨੂੰ, ਦੋ ਤਿੰਨ ਦਿਨ ਪਹਿਲਾਂ ਹੀ ਮੈਰਿਜ ਹੋਈ ਸੀ ਉਹਦੀ। ਹਾਂਜੀ।
ਪਰਿਵਾਰ ਦਾ ਕੋਈ ਸ਼ੱਕ ਹੈ ਨਹੀਂ ਜਿਵੇਂ ਕਹਿੰਦੇ ਬਲੈਰੋ ਗੱਡੀ ਤੇ ਕੋਈ?
ਪਰਿਵਾਰ ਹਾਂਜੀ ਸ਼ੱਕ ਕਰ ਰਿਹਾ ਹੈ, ਕੋਈ ਪਿੰਡ ਦਾ ਮੁੰਡਾ ਉਹ 'ਤੇ ਵੀ ਸ਼ੱਕ ਕਰ ਰਿਹਾ, ਕੋਈ ਗੱਡੀ ਦਾ ਵੀ ਜ਼ਿਕਰ ਕੀਤਾ, ਉਸ ਐਂਗਲ ਤੋਂ ਵੀ ਅਸੀਂ ਪੜਤਾਲ ਕਰ ਰਹੇ ਹਾਂ ਔਰ ਉਹ ਤੋਂ ਇਲਾਵਾ ਪੋਸਟਮਾਰਟਮ ਤੋਂ ਉੱਥੋਂ ਕਲੀਅਰ ਹੋ ਜਾਣਾ ਵੀ ਕਾਜ਼ ਆਫ ਡੈਥ ਕੀ ਹੈ, ਕਿਸ ਕਾਰਨ ਕਰਕੇ ਜਿਹੜੀ ਉਹਦੀ ਮੌਤ ਹੋਈ ਹੈ, ਉਹ ਤੋਂ ਜਿਹੜਾ ਹੈਗਾ ਸਪਸ਼ਟ ਹੋ ਜਾਣਾ।
ਕਿੰਨੇ ਸਾਲਾਂ ਦਾ ਸੀਗਾ ਤੇ ਕੀ ਕੰਮ ਕਰਦਾ?
ਇਹ ਚੌਵੀ ਪੱਚੀ ਸਾਲ ਦਾ ਹੈਗਾ ਮੁੰਡਾ, ਕੱਪੜੇ ਦੀ ਦੁਕਾਨ 'ਤੇ ਇੱਥੇ ਨਾਭੇ ਲੱਗਿਆ ਹੋਇਆ ਸੀਗਾ, ਉੱਥੇ ਜਿਹੜਾ ਹੈਗਾ ਨੌਕਰੀ ਕਰਦਾ ਸੀ।
ਫਰਦਰ ਹੁਣ ਕੀ ਕਾਰਵਾਈ ਕੀਤੀ?
ਫਰਦਰ ਉਹਦਾ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖੇ ਨੇ ਜੀ, ਬਿਆਨ ਲਿਖ ਕੇ ਪੋਸਟਮਾਰਟਮ ਕਰਵਾਇਆ, ਪੋਸਟਮਾਰਟਮ ਰਿਪੋਰਟ ਦੀ ਵੇਟ ਕਰਾਂਗੇ ਔਰ ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ।